ਸਰਬਜੀਤ ਸਿੰਘ ਸਰਪੰਚ ਆ, ਜੋ ਕਿ ਉਹਨੂੰ ਸੰਧੂ ਕਹਿ ਕੇ ਵੀ ਲੋਕ ਜਾਣਦੇ ਨੇ ਤੇ ਮਗਲਾਣੀ ਵਾਲਾ ਕਹਿ ਕੇ ਵੀ ਜਾਣਦੇ ਨੇ। ਉਹ ਕਾਂਗਰਸ ਵੱਲੋਂ ਸਰਪੰਚ ਬਣਾਇਆ ਗਿਆ ਸੀ। ਸਾਡੇ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਕਾਮਯਾਬ ਕਰਕੇ ਤੇ ਸਾਡੇ ਪਿੰਡ ਦਾ ਭਲਾ ਕਰੂਗਾ। ਸ਼ਾਇਦ ਬਹੁਤ ਲੰਮੇ ਸਮੇਂ ਤੋਂ ਉਹ ਇਲੈਕਸ਼ਨ ਲੜਦਾ ਆ ਰਿਹਾ ਸੀ ਤੇ ਜਿਤਾ ਦਿੱਤਾ ਉਹਨੂੰ। ਜਦੋਂ ਅਸੀਂ ਉਹਨਾਂ ਨੂੰ ਫੜਾਇਆ ਤੇ ਉਸ ਤੋਂ ਬਾਅਦ ਪੁਲਿਸ ਫੜ ਕੇ ਲੈ ਗਈ ਹੈ ਤੇ ਉਸ ਤੋਂ ਬਾਅਦ ਥੋੜੇ ਚਿਰ ਬਾਅਦ, ਯਾਨੀ ਕਿ ਮੈਂ ਅਜੇ ਆਪਣੇ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਕਰਾ ਰਿਹਾ ਸੀ ਤੇ ਉਹਨੇ ਉੱਥੇ ਪਹਿਲਾਂ ਹੀ ਪਹੁੰਚ ਕੇ ਤੇ ਬੰਦੇ ਛਡਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਬੰਦੇ ਉਹਨੇ ਲੈ ਛਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਾਰੇ ਹੀ ਵੀਰੋ ਜਾਣਦੇ ਕਿ ਬਾਬਾ ਬਕਾਲਾ ਸਾਹਿਬ ਇਤਿਹਾਸਕ ਨਗਰੀ ਹੈ। 26 ਸਾਲ 9 ਮਹੀਨੇ 13 ਦਿਨ ਮਹਾਨ ਤਪ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਇਸ ਧਰਤੀ ਤੇ ਕੀਤਾ ਹੈ। ਪਰ ਜਿਵੇਂ ਬਾਕੀ ਜਗ੍ਹਾ ਦੇ ਉੱਤੇ ਨਸ਼ਿਆਂ ਦਾ ਵਹਿਣ ਜਿਹੜਾ ਵਹਿ ਰਿਹਾ, ਨੌਜਵਾਨੀ ਜਿਹੜੀ ਹੈ ਉਹ ਖਤਮ ਹੋ ਰਹੀ ਸਾਡੀ। ਸਰਕਾਰਾਂ ਕਦੇ ਧਿਆਨ ਦਿੰਦੀਆਂ, ਕਦੇ ਬੇਧਿਆਨੀ ਫਿਰ ਹੋ ਜਾਂਦੀ ਸਾਡੀ, ਜਿਹਦੇ ਵਿੱਚ ਉਹ ਲੋਕ ਫਿਰ ਪਲਪਣੇ ਸ਼ੁਰੂ ਹੋ ਜਾਂਦੇ ਆ। ਸਾਡੇ ਕੋਲ ਪਹੁੰਚੇ ਨੇ ਸਰਦਾਰ ਗੁਰਜੰਟ ਸਿੰਘ ਜੀ, ਜੋ ਧੀਆਂ ਦੇ ਰਖਵਾਲੇ ਇਸ ਸੰਸਥਾ ਦੇ ਮੁਖੀ ਨੇ। ਇਹਨਾਂ ਦੇ ਨਾਲ ਵੀ ਥੋੜੇ ਦਿਨ ਪਹਿਲਾਂ ਜੋ ਅਜੀਤ ਅਖਬਾਰ, ਹੋਰ ਅਖਬਾਰਾਂ ਦੇ ਵਿੱਚ ਵੀ ਨਿਊਜ਼ ਲੱਗੀ ਸੀਗੀ ਕਿ ਇਹਨਾਂ ਦੇ ਨਾਲ ਵੀ ਬਹੁਤ ਜ਼ਿਆਦਾ ਲੜਾਈ ਝਗੜਾ ਇਸ ਤਰੀਕੇ ਨਾਲ ਪੈ ਗਿਆ ਕਿ ਜਿਵੇਂ ਇਹਨਾਂ ਦਾ ਕੋਈ ਨਿੱਜੀ ਹੋਵੇ। ਪਰ ਇਹ ਚਲੋ ਹਰੇਕ ਮਨੁੱਖ ਚਾਹੁੰਦਾ ਹੈ ਕਿ ਸਮਾਜ ਦੇ ਵਿੱਚ ਚੰਗਿਆਈ ਦਾ ਪ੍ਰਚਾਰ ਹੋਵੇ ਤੇ ਬੁਰਿਆਈ ਜਿਹੜੀ ਰੁਕ ਜਾਵੇ। ਸੋ ਆਪਾਂ ਇਹਨਾਂ ਕੋਲ ਜਾਣਾਂਗੇ ਕਿ ਨਸ਼ੇ ਫੈਲ ਕਿਉਂ ਰਹੇ ਨੇ, ਐਡੇ ਇਤਿਹਾਸਕ ਨਗਰ ਬਾਬਾ ਬਕਾਲਾ ਸਾਹਿਬ ਦੇ ਬਾਰੇ ਦੱਸਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਿਹੜੇ ਪਿੰਡ ਦੇ ਵਿੱਚ ਪੰਚਾਇਤਾਂ ਮਾੜੀਆਂ ਹੋ ਜਾਣ, ਉਸ ਪਿੰਡ ਦੇ ਵਿੱਚ ਬਾਬਾ ਜੀ ਨਸ਼ੇ ਇੰਨੇ ਕੁ ਜ਼ਿਆਦੇ ਹੱਦ, ਖਾਸ ਕਰਕੇ ਬਾਬਾ ਬਕਾਲਾ ਸਾਹਿਬ ਨੂੰ ਨਸ਼ੇ ਦਾ ਹੈੱਡ ਆਖਿਆ ਜਾਂਦਾ ਹੈ। ਸਾਡੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਦੋਂ ਕਿਸੇ ਨਸ਼ੇ ਵਾਲੇ ਨੂੰ ਜਾਂ ਨਸ਼ੇ ਵੇਚਣ ਵਾਲੇ ਨੂੰ ਜਾਂ ਨਸ਼ੇ ਕਰਨ ਵਾਲੇ ਨੂੰ ਅਸੀਂ ਫੜਾਉਂਦੇ ਨੇ, ਅਸੀਂ ਫੜਾ ਕੇ ਅਜੇ ਵਾਪਸੀ ਤੇ ਪਹੁੰਚਦੇ ਤੇ ਛਡਾਉਣ ਵਾਲੇ ਪਹਿਲਾਂ ਪਹੁੰਚ ਜਾਂਦੇ ਨੇ ਉੱਥੇ। ਕਿ ਥੋੜੇ ਦਿਨ ਪਹਿਲਾਂ 28 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੋਲੋ ਨੰਗਲ ਰੋਡ ਦੇ ਉੱਤੇ ਕਮੇਟੀ ਘਰ ਵਾਲਿਆਂ ਨੇ ਜਾਂ ਠੇਕੇਦਾਰ ਨੇ, ਸਾਡੀ ਇੱਕ ਜੇਸੀਬੀ ਦਾ ਕਾਰੋਬਾਰ ਵੀ ਆ ਨਾਲ, ਜੇਸੀਬੀ ਸੱਦੀ ਉੱਥੇ ਪੁਰਾਣੀਆਂ ਲੈਟਰੀਨ ਬਾਥਰੂਮ ਢਾਉਣ ਵਾਸਤੇ। ਉੱਥੇ ਮੇਰਾ ਜੋ ਡਰਾਈਵਰ ਮਸ਼ੀਨ ਲੈ ਕੇ ਗਿਆ, ਕੰਮ ਚੱਲਦਾ ਪਿਆ ਸੀ ਉੱਥੇ। ਉਸ ਤੋਂ ਬਾਅਦ ਇੱਕ ਬਾਹਰਲੀ ਦੀਵਾਰ ਜਿਹੜੀ ਆ, ਜਿਹੜੀ ਵੀ ਦੀਵਾਰ ਉੱਥੇ ਇੱਕ ਸੁੱਟਣੀ ਸੀ, ਉਸ ਦੀਵਾਰ ਦੇ ਓਹਲੇ ਬਹਿ ਕੇ ਨਸ਼ਾ ਕਰ ਰਹੇ, ਜੋ ਕਿ ਸਮੈਕ ਦਾ ਟੀਕਾ ਆਪਣਾ ਉਹ ਲਾ ਰਹੇ ਸੀ, ਜੋ ਵੀ ਨਸ਼ਾ ਕਰ ਰਹੇ ਸੀ। ਮੇਰੇ ਡਰਾਈਵਰ ਨੇ ਕਿਹਾ ਵੀ ਕੰਧ ਦੀ ਦੀਵਾਰ ਜਿਹੜੀ ਅਸੀਂ ਸੁੱਟਣੀ ਆ, ਤੁਹਾਡੇ ਉੱਤੇ ਨਾ ਡਿੱਗ ਜੇ, ਤੁਸੀਂ ਸਾਈਡ ਤੇ ਹੋ ਜਾਓ। ਕਹਿੰਦੇ 2 ਮਿੰਟ ਜੇਰਾ ਨਹੀਂ ਹੈਗਾ। ਇੰਨੀ ਗੱਲ ਕਹੀ ਆ, ਓਨੇ ਚਿਰ ਨੂੰ ਮੇਰੇ ਡੈਡੀ, ਮੇਰੇ ਬਾਪੂ ਉੱਥੇ ਪਹੁੰਚ ਗਏ, ਮੇਰੇ ਬੰਦਿਆਂ ਦੀ ਰੋਟੀ ਲੈ ਕੇ। ਉਹਨਾਂ ਪੁੱਛਿਆ ਜਾ ਕੇ, ਇਹ ਕੀ ਕਰਦੇ ਹੋਏ? ਜਦੋਂ ਇਹ ਗੱਲ ਕਹੀ ਉਹਨਾਂ ਵੀ ਇਹ ਕੀ ਕਰਦੇ ਆ, ਤੇ ਉੱਥੋਂ ਉਹ ਭੱਜਣ ਲੱਗੇ ਵੀ ਇਹ ਤਾਂ ਉਹਦਾ ਡੈਡੀ ਆ, ਤਾਂ ਇਹ ਗੱਲ ਕਰਨੀ ਆ ਵੀ ਜਿਹੜਾ ਨਸ਼ਾ ਕਿਸੇ ਕੋਲ ਲਿਆਏ ਉਹਨਾਂ ਦੇ ਮੋਢੇ ਤੱਕ ਜਾਣਾ, ਜਦੋਂ ਭਾਜੋ। ਕੁਝ ਗਲਤ ਬੋਲ ਕੇ ਜਦੋਂ ਉੱਥੋਂ ਭੱਜਣ ਲੱਗੇ ਆ, ਬਾਪੂ ਮੇਰੇ ਨੇ ਉਹਨਾਂ ਦਾ ਗੁੱਟ ਫੜ ਲਿਆ। ਜਦੋਂ ਗੁੱਟ ਫੜ ਲਿਆ, ਗੁੱਟ ਫੜ ਕੇ ਮੈਨੂੰ ਫੋਨ ਕੀਤਾ ਇੱਕ ਹੱਥ ਨਾਲ ਵੀ ਇਦਾਂ ਕਰਕੇ ਸਮੈਕ ਪੀ ਰਹੇ ਸੀ, ਅਸੀਂ ਇੱਥੋਂ ਫੜ ਲਿਆ। ਮੈਂ 2-4 ਮਿੰਟ ਦੇ ਵਿੱਚ ਉੱਥੇ ਪਹੁੰਚ ਕੇ ਨਾਲ ਵੇਖਿਆ ਮਾਹੌਲ ਉੱਥੇ ਜਾ ਕੇ ਤੇ ਸਾਹਮਣੇ ਜਿਹੜਾ ਵੀ ਉਹ ਲਾਗੇ ਹੈਗੀ ਆਪਣੀ ਦੁਕਾਨ ਵੀ ਆ ਜਿੱਥੇ ਦਾਤਰ ਦੂਤਰ ਮਿਲਦੇ ਨੇ। ਮੈਂ ਵੇਖਿਆ ਵੀ ਇੱਥੇ ਲੜਾਈ ਵਧੂਗੀ। ਉਸ ਦੁਕਾਨਦਾਰ ਵੀਰ ਨੂੰ ਵੀ ਚਾਹੀਦਾ ਸੀ ਕਰਨਾ ਵੀ ਲੜਾਈ ਹੋ ਰਹੀ, ਆਪਣਾ ਚੁੱਕ ਕੇ ਸਮਾਨ ਉਸ ਟਾਈਮ ਤੇ। ਚਲੋ ਵੈਸੇ ਤੇ ਮਾਰੂ ਹਥਿਆਰ ਜਿਹੜੇ ਆ ਰੱਖਣੇ ਅੰਦਰ ਚਾਹੀਦੇ ਆ, ਨਹੀਂ ਤੇ ਚਲੋ ਉਸ ਟਾਈਮ ਤੇ ਚੁੱਕ ਕੇ ਰੱਖ ਲੈਂਦਾ ਅੰਦਰ। ਉਹ ਵੀ 25-30 ਬੰਦੇ ਆਪਣੇ ਸੱਦ ਲਏ ਉਹਨੇ ਤੇ ਮੈਂ ਚੌਂਕੀ ਪਹੁੰਚਿਆ। ਚੌਂਕੀ ਇੰਚਾਰਜ ਨੇ ਛੇਤੀ ਕੀਤੀ ਤੇ ਉਸੇ ਵੇਲੇ ਮੇਰੇ ਨਾਲ ਹੀ ਤੁਰ ਪਿਆ। ਔਰ ਸਾਡੇ ਜਾਣ ਤੋਂ ਜਾਂਦਿਆਂ ਜਾਂਦਿਆਂ ਮੇਰੇ ਭਰਾ ਦੇ ਛੋਟੇ ਦੇ, ਮੇਰੇ ਬਾਪੂ ਦੇ, ਮੇਰੇ ਇੱਕ ਡਰਾਈਵਰ ਦੇ ਜਿਹੜੀਆਂ ਉਹਨਾਂ ਸੱਟਾਂ ਲਾਈਆਂ, ਜੋ ਕਿ ਮੇਰੇ ਭਰਾ ਦੇ ਤੇ ਬਾਪੂ ਦੇ ਪੁੱਠੇ ਸਿੱਧੇ ਦਾਤਰ ਮਾਰੇ ਉਹਨਾਂ ਨੇ।
ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ।
ਮੇਰੀ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ। ਇਹ ਸਿਰਫ ਇੱਕ ਦਿਨ ਪਹਿਲਾਂ ਮੇਰੀ ਅਖਬਾਰ 'ਚ ਇੱਕ ਐਡ ਆਈ ਸੀ, ਜਿਹਦੇ ਵਿੱਚ ਇੱਕ ਮੈਂ ਬਿਆਨ ਦਿੱਤਾ ਸੀ, ਇਹ ਗੱਲ ਕਹੀ ਸੀ ਵੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਐਸਐਸਪੀ ਸਾਹਿਬ ਤੁਹਾਨੂੰ ਅਪੀਲ ਕਰਦਾ, ਬੇਨਤੀ ਕਰਦਾ, ਜਦੋਂ ਤੁਸੀਂ ਆਉਂਦੇ ਆ ਤੇ ਅਸੀਂ ਸਾਡੀ ਜਥੇਬੰਦੀ ਧੀਆਂ ਦੇ ਰਖਵਾਲੇ ਸੰਸਥਾ ਦਾ ਦਾਸ ਤੁਹਾਡੇ ਨਾਲ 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 ਚੱਲੂਗਾ ਤੇ ਨਸ਼ੇ ਵਾਲਿਆਂ ਦੇ ਇਕੱਲੇ ਇਕੱਲੇ ਦੇ ਘਰ ਜਾ ਕੇ ਤੇ ਜਿਹੜੇ ਨਸ਼ੇ ਵਾਲੇ ਤੁਹਾਨੂੰ ਫੜਾਊਗਾ, ਕਿਉਂਕਿ ਲੋਕਲ ਪੁਲਿਸ ਦੇ ਉੱਤੇ ਦਬਾਅ ਪਾਇਆ ਜਾਂਦਾ ਹੈ। ਸਾਡੇ ਪਿੰਡ ਦੇ ਸਰਬਜੀਤ ਸਿੰਘ ਸਰਪੰਚ ਆ, ਜੋ ਕਿ ਉਹਨੂੰ ਸੰਧੂ ਕਹਿ ਕੇ ਵੀ ਲੋਕ ਜਾਣਦੇ ਨੇ ਤੇ ਮਗਲਾਣੀ ਵਾਲਾ ਕਹਿ ਕੇ ਵੀ ਜਾਣਦੇ ਨੇ। ਉਹ ਕਾਂਗਰਸ ਵੱਲੋਂ ਸਰਪੰਚ ਬਣਾਇਆ ਗਿਆ ਸੀ। ਸਾਡੇ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਕਾਮਯਾਬ ਕਰਕੇ ਤੇ ਸਾਡੇ ਪਿੰਡ ਦਾ ਭਲਾ ਕਰੂਗਾ। ਸ਼ਾਇਦ ਬਹੁਤ ਲੰਮੇ ਸਮੇਂ ਤੋਂ ਉਹ ਇਲੈਕਸ਼ਨ ਲੜਦਾ ਆ ਰਿਹਾ ਸੀ ਤੇ ਜਿਤਾ ਦਿੱਤਾ ਉਹਨੂੰ। ਪਰ ਉਸ ਬੰਦੇ ਨੇ ਕੀ ਕਰਨਾ ਸ਼ੁਰੂ ਕਰ ਦਿੱਤਾ ਵੀ ਜਦੋਂ ਅਸੀਂ ਉਹਨਾਂ ਨੂੰ ਫੜਾਇਆ ਤੇ ਉਸ ਤੋਂ ਬਾਅਦਾਂ ਪੁਲਿਸ ਫੜ ਕੇ ਲੈ ਗਈ ਹੈ ਤੇ ਉਸ ਤੋਂ ਬਾਅਦ ਥੋੜੇ ਚਿਰ ਬਾਅਦ, ਯਾਨੀ ਕਿ ਮੈਂ ਅਜੇ ਆਪਣੇ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਕਰਾ ਰਿਹਾ ਸੀ ਤੇ ਉਹਨੇ ਉੱਥੇ ਪਹਿਲਾਂ ਹੀ ਪਹੁੰਚ ਕੇ ਤੇ ਬੰਦੇ ਛਡਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਬੰਦੇ ਉਹਨੇ ਲੈ ਛਡਾ। ਇਹਨਾਂ ਲੋਕਾਂ ਦਾ ਦਬਾਅ ਪੈਂਦਾ ਹੈ ਲੋਕਲ ਪੁਲਿਸ ਨੂੰ ਤੇ ਮੈਂ ਤਾਂ ਕਰਕੇ ਐਸਐਸਪੀ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਅਸੀਂ ਜਾਵਾਂਗੇ। ਵੇਖੋ, ਅੱਜ ਸਾਡੇ ਤੇ ਇਹ ਚਾਂਸ ਹੋਇਆ, ਅੱਜ ਸਾਡੇ ਤੇ ਇਹ ਚਾਂਸ ਹੋਇਆ ਤੇ ਅਗਲੇ ਦਿਨ ਹੀ ਸਾਡੂ ਜਿਹੜਾ ਅੱਜ ਅਸੀਂ ਖਬਰ ਦਿੰਦੇ ਹਾਂ ਤੇ ਅਗਲੇ ਦਿਨ ਹੀ ਸਾਡੇ ਤੇ ਇਹ ਚਾਂਸ ਹੋ ਜਾਂਦਾ ਹੈ। ਇਹ ਰਲੀ ਭੁਗਤੀ ਨਾ ਹੋਈ ਤੇ ਕੀ ਹੋਈ? ਇਹ ਪਿੰਡ ਦੀਆਂ ਪੰਚਾਇਤਾਂ ਸੌਦਾ ਨਹੀਂ ਕਰਾਉਂਦੀਆਂ ਤੇ ਕੀ ਕਰਾਉਂਦੀਆਂ ਨੇ? ਇਹ ਪਿੰਡ ਦੇ ਮੋਹਤਬਾਰ ਲੀਡਰ ਸੌਦਾ ਨਹੀਂ ਕਰਾਉਂਦੇ ਤੇ ਕੀ ਕਰਾਉਂਦੇ ਨੇ? ਇੱਕ ਦੁਕਾਨਦਾਰੀ ਬਣਾ ਕੇ ਰੱਖੀ ਹੋਈ ਇਹਨਾਂ ਨੇ। ਮੈਂ ਸਰਬਜੀਤ ਸੰਧੂ ਸਾਹਿਬ ਨੂੰ ਇੱਕ ਬੇਨਤੀ ਕਰਦਾ, ਇੱਕ ਮੀਡੀਆ ਤੁਹਾਡੇ ਥਰੂ ਬੇਨਤੀ ਕਰਦਾ ਹਾਂ ਵੀ ਸਰਪੰਚ ਸਾਹਿਬ ਜੀ, ਤੁਹਾਡੇ ਨਾਲ ਮੇਰੀ ਕੋਈ ਨਿੱਜੀ ਦੁਸ਼ਮਣੀ ਆ ਤੇ ਮੇਰੇ ਨਾਲ ਉਦਾਂ ਕੱਢ ਲਿਓ, ਲੋਕਾਂ ਦੇ ਮੋਢਿਆਂ ਤੇ ਰੱਖ ਕੇ ਜਾਂ ਜਾਅਲੀ ਸੱਟਾਂ ਮਾਰ ਕੇ ਨਾ ਮੇਰੇ ਨਾਲ ਕੋਈ ਦੁਸ਼ਮਣੀ ਕੱਢੋ।
ਮੇਰੇ ਤੇ ਜੋ ਕਿ ਸੱਟਾਂ ਲੱਗੀਆਂ, ਮੇਰੇ ਪਰਿਵਾਰ ਦੇ, ਮੇਰੇ ਭਰਾ ਦੇ, ਮੇਰੇ ਇੱਕ ਬੰਦੇ ਦੇ, ਇੱਕ ਮੇਰੇ ਬਾਪੂ ਦੇ ਸੱਟਾਂ ਲੱਗੀਆਂ। ਉਹਨਾਂ ਬੰਦਿਆਂ ਨੇ ਰਾਤ ਜਾਅਲੀ ਸੱਟਾਂ ਮਾਰੀਆਂ ਤੇ ਰਾਤ 11 ਵਜੇ ਦਾਖਲ ਹੋ ਗਏ ਨੇ, ਜਿਨ੍ਹਾਂ ਦੀ ਇਹ ਮਿਲੀ ਭੁਗਤੀ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਸਾਹਮਣੇ ਲੈ ਕੇ ਆਵਾਂਗੇ। ਸੱਟਾਂ ਮਾਰ ਕੇ ਉਹਨਾਂ ਨੂੰ ਰਾਤ 11 ਵਜੇ ਦਾਖਲ ਕਰਾਇਆ ਤੇ ਮੇਰੇ ਤੇ ਝੂਠੇ ਪਰਚੇ ਬਣਾਏ ਜਾ ਰਹੇ ਆ। ਕਦੀ ਕਹਿੰਦੇ ਜੀ ਗੁਰਜੰਟ ਸਿੰਘ ਨੇ ਸਾਡੇ ਤੇ ਹਮਲਾ ਕਰਾਤਾ ਤੇ ਕਦੀ ਕਹਿੰਦੇ ਕਰ ਦਿੱਤਾ। ਉਹਨਾਂ ਨੇ ਕੀ ਕੀਤਾ ਵੀ ਔਰ ਸਾਹਿਬ ਜੱਜੀ ਨਾਂ ਦਾ ਮੁੰਡਾ, ਜੋ ਕਿ ਦੋਲੋ ਨੰਗਲ ਰੋਡ ਦੇ ਉੱਤੇ ਉਹਦਾ ਘਰ ਆ, ਸ਼ਾਇਦ ਥੋੜਾ ਮੈਨੂੰ ਪਤਾ ਲੱਗਾ ਅਮਰੀਕ ਸਿੰਘ ਦਾ ਬੇਟਾ ਦੱਸਦੇ ਨੇ ਸ਼ਾਇਦ। ਉਸ ਬੰਦੇ ਨੇ ਆਉਣ ਸਾਰ ਹੀ ਮੇਰੇ ਬਾਪੂ ਦੀ ਦਸਤਾਰ ਨੂੰ ਹੱਥ ਮਾਰਿਆ ਤੇ ਦਸਤਾਰ ਲਾਹ ਦਿੱਤੀ। ਵਾਲਾਂ ਤੋਂ ਫੜ ਲਿਆ ਆਣ ਕੇ। ਦੂਜਾ ਗਾਮਾ ਕਰਕੇ ਜਿਹੜਾ ਬਹੁਤ ਬਾਬਾ ਬਕਾਲਾ ਸਾਹਿਬ ਦੇ ਵਿੱਚ ਸਮੈਕ ਵੇਚਦਾ ਵੀ ਰਿਹਾ ਤੇ ਵੇਚ ਵੀ ਰਿਹਾ ਪਹਿਲਾਂ ਕਿਤੇ ਲੰਬੇ ਸਮੇਂ ਤੋਂ। ਕਹਿੰਦੇ ਜਦੋਂ ਉਸ ਟਾਈਮ ਦੇ ਕੋਲ ਗੱਡੀ ਸੀ ਤੇ ਗੱਡੀ ਦੇ ਵਿੱਚ ਹੀ ਕੰਡਾ ਪਿਆ ਹੁੰਦਾ ਸੀ ਤੇ ਨਸ਼ਾ ਵੇਚਦਾ ਸੀ। ਨਸ਼ਾ ਵੇਚਣ ਵਾਲੇ ਇੱਕ ਪਾਸੇ ਸਾਰੇ ਖੜੇ ਹੋ ਜਾਂਦੇ ਨੇ ਤੇ ਨਸ਼ੇ ਦੇ ਵਿਰੋਧ ਦੇ ਵਿੱਚ ਕੁਝ ਕੁ ਸੱਜਣ ਜਿਹੜੇ ਸਾਥ ਦਿੰਦੇ ਆ, ਨਾਲ ਤੁਰਦੇ ਨੇ, ਤੇ ਕਈ ਸੱਜਣ ਉਹਨਾਂ ਦੇ ਡਰ ਦੇ ਮਾਰੇ ਹੀ ਬਹਿ ਜਾਂਦੇ ਨੇ ਵੀ ਭਾਈ ਬਹਿ ਜਾਓ, ਅਗਲੇ ਬੰਨੇ ਨਸ਼ੇ ਵੇਚਣ ਵਾਲੇ ਨੇ। ਵੇਖੋ, ਮੌਤ ਐਸੀ ਚੀਜ਼ ਹੈ ਜਿਹਨੇ ਇੱਕ ਦਿਨ ਆਉਣਾ ਹੀ ਆਉਣਾ। ਤੇ ਦੂਜਿਆਂ ਪਿੰਡਾਂ ਦੇ ਵਿੱਚੋਂ ਆਣ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਨਸ਼ਾ ਖਰੀਦ ਕੇ ਤੇ ਦੂਜੇ ਪਿੰਡਾਂ ਦੇ ਵਿੱਚ ਜਿਹੜਾ ਵੇਚ ਰਹੇ ਨੇ ਜਾ ਕੇ। ਬੜੀਆਂ ਮਾਵਾਂ ਦਾ ਬਾਹਰਲੇ ਪਿੰਡਾਂ ਤੋਂ ਫੋਨ ਆਉਂਦਾ ਹੈ ਵੀ ਬਾਬੇ ਬਕਾਲੇ ਤੋਂ ਜਾਂਦੇ ਆ ਸਾਡੇ ਮੁੰਡੇ, ਕਿਸੇ ਦਾ ਕੋਈ ਦਾਣੇ ਕੱਢ ਕੇ ਲੈ ਜਾਂਦਾ ਤੇ ਕੋਈ ਮਾਂ ਦੀਆਂ ਵਾਲੀਆਂ ਲਿਆ ਦਿੰਦਾ, ਕੋਈ ਭਾਂਡੇ ਵੇਚ ਦਿੰਦਾ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੇ ਪਿੰਡ ਦੇ ਸਰਬਜੀਤ ਸਰਪੰਚ ਨੇ, ਉਸ ਨੇ ਮੈਨੂੰ ਬੀਜੇਪੀ ਦੇ ਡਰਾਵੇ ਦੇ ਕੇ ਤੇ ਬੰਦਿਆਂ ਨੂੰ ਕਹਿ ਦਿੱਤਾ, ਪੁਲਿਸ ਨੂੰ ਕਹਿ ਦਿੱਤਾ ਜੀ ਤੁਹਾਨੂੰ ਸਵੇਰੇ ਬੰਦੇ ਪੇਸ਼ ਕਰਾਵਾਂਗੇ, ਪਰ ਅਜੇ ਤੱਕ 28-30 ਦੇ ਬੰਦੇ ਛੱਡੇ ਹੋਏ ਨੇ, ਅਜੇ ਤੱਕ ਪੁਲਿਸ ਕੋਲ ਬੰਦੇ ਉਹਨਾਂ ਪੇਸ਼ ਨਹੀਂ ਕਰਾਏ। ਮੈਨੂੰ ਨਹੀਂ ਪਤਾ ਪੁਲਿਸ ਨੇ ਲਿਆਂਦੇ ਨਹੀਂ ਜਾਂ ਉਹਨੇ ਪੇਸ਼ ਨਹੀਂ ਕਰਾਏ। ਇਹ ਜਾਣਕਾਰੀ ਜਾਂ ਪੁਲਿਸ ਦਿੰਦੀ ਹੈ ਤੇ ਜਾਂ ਫਿਰ ਸਰਪੰਚ ਦਿੰਦਾ ਹੈ। ਮੈਂ ਤੇ ਇੰਨਾ ਕੁ ਧੰਨਵਾਦ ਕਰਦਾ ਤਰਸੇਮ ਸਿੰਘ ਚੌਂਕੀ ਇੰਚਾਰਜ ਦਾ ਤੇ ਮਨਦੀਪ ਵੀਰ ਹੌਲਦਾਰ, ਜਿਹੜਾ ਉਸੇ ਵੇਲੇ ਜਾ ਕੇ ਉਹਨਾਂ ਨੂੰ ਫੜ ਕੇ ਲੈ ਕੇ ਆਇਆ। ਮੈਂ ਵੀਰ ਸ਼ਬਦ ਤਾਂ ਕਰਕੇ ਬੋਲਦਾ ਹਾਂ ਵੀ ਮੇਰੇ ਮੂੰਹੋਂ ਕੋਈ ਗਲਤ ਸ਼ਬਦ ਚੰਗਾ ਨਹੀਂ ਲੱਗਦਾ। ਮੈਂ ਉਹਨਾਂ ਵੀਰ, ਪੁਲਿਸ ਵਾਲੇ ਵੀਰ ਵੀ ਗੁਰਸਿੱਖ ਭਰਾ ਨੇ ਤੇ ਸਿੱਖ ਕੌਮ ਕਦੀ ਕਿਸੇ ਨੂੰ ਮੰਦਾ ਨਹੀਂ ਬੋਲਦੀ ਜਿੰਨਾ ਚਿਰ ਤੱਕ ਅਗਲਾ ਨਾ ਅਗਾੜੀਓਂ ਬੋਲੇ। ਉਹਨਾਂ ਬੰਦਿਆਂ ਨੇ ਛੱਡ ਦਿੱਤਾ ਗਿਆ। ਬੀਜੇਪੀ ਦੇ ਮੈਨੂੰ ਡਰਾਵੇ ਦਿੱਤੇ ਗਏ ਵੀ ਆਵੇ ਭਾਈ ਮੇਰੀਆਂ ਫੋਟੋਆਂ ਬੀਜੇਪੀ ਦੇ ਨਾਲ ਤੇ ਸੌਦਾਬਾਜ਼ੀ ਕਰਾਉਂਦਾ ਪਿੰਡਾਂ ਦੇ ਵਿੱਚ। ਮੈਨੂੰ ਅੰਦਾਜ਼ਾ ਵਾ ਇਸ ਚੀਜ਼ ਦਾ ਵੀ ਹੋ ਸਕਦਾ ਨਸ਼ਾ ਜਿਹੜਾ ਵੇਚਦੇ ਹੋਣ। ਮੈਂ ਸਰਬਜੀਤ ਸਿੰਘ ਨੂੰ, ਸੰਧੂ ਸਾਹਿਬ ਨੂੰ, ਮੰਗਲਾਣੀ ਵਾਲੇ ਨੂੰ ਫੇਰ ਇਹ ਗੱਲ ਕਹਿਣਾ ਏ ਵੀ ਭਾਈ ਤੇਰੇ ਨਾਲ ਮੇਰੀ ਨਿੱਜੀ ਦੁਸ਼ਮਣੀ ਹੈ ਤੇ ਕੱਢ ਲਵੀਂ, ਉਦਾਂ ਕੱਢੀਂ, ਲੋਕਾਂ ਦੇ ਮੋਢਿਆਂ ਤੇ ਰੱਖ ਕੇ ਨਾ ਚਲਾਵੀਂ। ਜਾਅਲੀ ਸੱਟਾਂ ਦੇ ਜਿਹੜੇ ਪਰਚੇ ਬਣਾ ਰਿਹਾ, ਉਹ ਨਹੀਂ ਬਣਾਉਣੇ ਚਾਹੀਦੇ।
ਮੈਂ ਪੁਲਿਸ ਨੂੰ, ਮੈਂ SMO madam, doctor ਸਾਹਿਬ, ਸਰਕਾਰੀ ਹਸਪਤਾਲ ਬਾਬਾ ਬਕਾਲਾ ਸਾਹਿਬ ਨੂੰ ਬੇਨਤੀ ਕਰਦਾ ਏ, ਇਹਨਾਂ ਚੀਜ਼ਾਂ ਦੀ ਜਾਂਚ ਕੀਤੀ ਜਾਵੇ। ਇਹਨਾਂ ਚੀਜ਼ਾਂ ਦੀ ਜਾਂਚ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਾਅਲੀ ਸੱਟਾਂ ਦਾ ਬਣਾਉਣ ਵਾਲੇ ਦਾ, ਜਾਅਲੀ ਸੱਟਾਂ ਲਾਉਣ ਵਾਲੇ ਦਾ, ਜਿਹਨੇ ਲਾਈਆਂ, ਜਿਹਨੇ ਬਣਾਈਆਂ, ਜਿਹਦੇ ਵੱਜੀਆਂ ਜਾਅਲੀ ਸੱਟਾਂ, ਉਹਨਾਂ ਦੇ ਉੱਤੇ 420 ਨਾਲ ਹੋਣੀ ਚਾਹੀਦੀ ਆ, 295, ਜਿਹੜੀ ਜਿਹੜੀ ਧਾਰਾ ਬਣਦੀ ਆ ਲੱਗਣੀ ਚਾਹੀਦੀ ਆ। ਕਿਉਂਕਿ ਮੇਰੇ ਬਾਪੂ ਦੀ ਪੱਗ ਲੱਥੀ ਆ, ਅੱਜ ਮੇਰੇ ਪਿਓ ਦੀ ਪੱਗ ਲੱਥੀ ਆ, ਉਹ ਦਿਨ ਦੂਰ ਨਹੀਂ ਆ ਜਿੱਦਣ ਨੂੰ ਦੂਜਿਆਂ ਦੀਆਂ ਵੀ ਪੱਗਾਂ ਲੱਥਣਗੀਆਂ। ਮੈਨੂੰ ਸੰਗਤ ਦੀ ਹੱਥ ਜੋੜ ਕੇ ਬੇਨਤੀ ਆ, ਅਪੀਲ ਕਰਦਾ ਸੰਗਤ ਨੂੰ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਕਾਰ ਸੇਵਾ ਵਾਲਿਆਂ ਨੂੰ ਬੇਨਤੀ ਕਰਦਾ।